ਇਹਨਾਂ ਸ਼ਹੀਦਾਂ ਨੂੰ ਜਿਸ ਤਰੀਕੇ ਨਾਲ ਯਾਦ ਕੀਤਾ ਜਾਂਦਾ, ਖਾਸ ਤੌਰ ਤੇ Sarabha Pind ਦੀ ਪੰਚਾਇਤ, ਕਲੱਬ ਔਰ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ, ਜਿੰਨਾ ਏਕਾ ਤੁਸੀਂ ਦਿਖਾਉਂਦੇ ਹੋ, ਇਹ ਬਹੁਤ ਇੱਕ ਘੱਟ ਮਿਸਾਲ ਮਿਲਦੀ ਹੈ ਇਸ ਚੀਜ਼ ਦੀ। ਫੁੱਟਬਾਲ ਦਾ ਮੈਚ ਚੱਲ ਰਿਹਾ ਹੈ, ਖੇਡਾਂ ਨੂੰ ਪ੍ਰਮੋਟ ਕਰ ਰਹੀ ਹੈ ਸਰਕਾਰ ਵੀ ਕਰ ਰਹੀ ਹੈ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਨੇ। ਤੇ ਮੈਂ ਰਸਤੇ ਚ ਆਉਂਦੇ ਪੰਚਾਇਤ ਮਿਲੀ ਮੈਨੂੰ, ਕਹਿੰਦੇ ਜੀ ਸਾਡੇ ਪਿੰਡ ਦੀ ਟੀਮ ਪਹਿਲੀ ਵਾਰ ਫਾਈਨਲ 'ਚ ਪਹੁੰਚੀ ਹੈ ਅੱਬੂਵਾਲ ਦੀ। ਮੈਂ ਕਿਹਾ ਵੀ ਬੜੀ ਵਧੀਆ ਗੱਲ ਹੈ। ਕਹਿੰਦੇ ਸਾਡੇ ਵੀ ਸਟੇਡੀਅਮ ਜਿਹੜਾ ਉਹ ਸਟੇਡੀਅਮ ਵਧੀਆ, ਪਰ ਉੱਥੇ ਕਮਰੇ ਰਹਿਣ ਨੂੰ ਹੈ ਨਹੀਂ, ਸਾਨੂੰ ਹੋਟਲਾਂ ਦੇ ਵਿੱਚ ਟੀਮਾਂ ਰੱਖਣੀਆਂ ਪੈਂਦੀਆਂ ਨੇ। ਇਹੀ ਗੱਲ ਅੱਜ ਮੈਨੂੰ ਸਰਪੰਚ ਸਾਹਿਬਾਂ ਨੇ, ਪ੍ਰਧਾਨ ਜੀ ਨੇ ਕਹੀ ਹੈ ਕਿ ਇਹਨੂੰ ਸਟੇਡੀਅਮ ਬਣਾ ਕੇ ਇੱਥੇ ਪ੍ਰੋਪਰ ਰਹਿਣ ਦਾ ਪ੍ਰਬੰਧ ਹੋਵੇ। ਕਹਿੰਦੇ ਵੀ ਬਹੁਤ ਸਾਰਾ ਸਾਡਾ ਖਰਚਾ ਜਿਹੜਾ ਟੀਮਾਂ ਨੂੰ ਠਹਿਰਾਉਣ ਤੇ ਹੀ ਹੋ ਜਾਂਦਾ ਹੈ, ਤੇ ਇਸ ਪਿੰਡ ਦੇ ਵਿੱਚ ਕੌਣ ਨਹੀਂ ਰਹਿਣਾ ਚਾਹੂਗਾ, ਕੋਈ ਟੀਮ ਜਵਾਬ ਨਹੀਂ ਦੇਊਗੀ, ਕਿਉਂਕਿ ਇਸ ਪਿੰਡ ਦੇ ਵਿੱਚ ਇਕੱਲਾ ਸਟੇਡੀਅਮ ਨਹੀਂ, ਜਿੱਧਰ ਵੀ ਜਾਓਗੇ ਸ਼ਹੀਦਾਂ ਦੀ ਮਿੱਟੀ ਦੀ ਖੁਸ਼ਬੂ ਆਉਂਦੀ ਹੈ। ਮੈਂ ਘਰ ਜਾ ਕੇ ਆਇਆ, ਆਉਂਦੇ ਹੋਏ ਬਹੁਤ ਸਾਰੇ ਘਰਾਂ ਦੇ ਵਿੱਚ ਮਾਵਾਂ ਭੈਣਾਂ ਮਿਲੀਆਂ, ਬੱਚੇ ਮਿਲੇ, ਤੇ ਅਸੀਂ ਤਾਂ ਜਦੋਂ ਕਾਲਜ ਪੜ੍ਹਦੇ ਹੁੰਦੇ ਸੀ ਉਦੋਂ ਤੋਂ ਸ਼ਹੀਦਾਂ ਬਾਰੇ ਜਾਣਕਾਰੀ ਜਾਂ ਇਹਨਾਂ ਬਾਰੇ ਪੁੱਛਣਾ। ਬਰਕਲੇ ਯੂਨੀਵਰਸਿਟੀ 'ਚ ਐਡਮਿਸ਼ਨ ਲਈ ਸੀ ਉਸ ਵੇਲੇ, ਅੱਜ ਵੀ ਬਰਕਲੇ ਯੂਨੀਵਰਸਿਟੀ 'ਚ ਐਡਮਿਸ਼ਨ ਲੈਣੀ ਬਹੁਤ ਵੱਡੀ ਗੱਲ ਹੈ ਜੀ। ਤੇ ਉੱਥੇ ਫਿਰ ਲਾਲਾ ਹਰਦਿਆਲ ਜੀ ਨਾਲ ਮੀਟਿੰਗ ਹੋਈ ਤੇ ਗਦਰੀ ਬਾਬਿਆਂ ਨਾਲ ਮੀਟਿੰਗ ਹੋਈ ਤੇ ਅਖਬਾਰ ਨਿਕਲਦਾ ਸੀ ਗਦਰ ਅਖਬਾਰ, ਮੈਂ ਉਹ ਦੇਖ ਕੇ ਆਇਆ ਹੋਇਆ। ਉਹ ਪ੍ਰੈਸ ਸਟਾਕਟਨ ਹੈ, ਕੈਲੀਫੋਰਨੀਆ 'ਚ ਇੱਕ ਸਟਾਕਟਨ ਨਾਂ ਦਾ ਸ਼ਹਿਰ ਹੈ, ਉੱਥੇ ਉਹ ਪ੍ਰੈਸ ਲੱਗੀ ਹੋਈ ਹੈ ਜੀ, ਗਦਰ, ਜਿਹੜਾ ਗਦਰ ਅਖਬਾਰ ਆਉਂਦਾ ਸੀ। ਤਾਂ ਇੰਨੀ ਛੋਟੀ ਉਮਰ 'ਚ ਐਡੀਆਂ ਵੱਡੀਆਂ ਗੱਲਾਂ ਸੋਚਣੀਆਂ, ਇਹ ਜਿਹੜੀ ਉਮਰ 'ਚ ਬੱਚੇ ਆਪਣੇ ਮਾਪਿਓ ਤੋਂ ਮੋਟਰਸਾਈਕਲ ਮੰਗਦੇ ਆ, ਉਸ ਉਮਰ 'ਚ ਉਹ ਅੰਗਰੇਜ਼ਾਂ ਤੋਂ ਮੁਲਕ ਮੰਗੀ ਜਾਂਦੇ ਵੀ ਸਾਡਾ ਮੁਲਕ ਦਿਓ। ਇਹ ਛੋਟੀ ਮੋਟੀ ਸੋਚ ਨਹੀਂ ਹੈਗੀ। ਸੋ ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੰਨਾ ਤੇ ਨਾਲ ਨਾਲ ਪਿੰਡ ਵੱਲੋਂ ਬਹੁਤ ਸਾਰੀਆਂ ਮੰਗਾਂ ਲਿਖ ਕੇ ਦਿੱਤੀਆਂ ਗਈਆਂ, ਜਿਹ ਚੋਂ ਬਹੁਤ ਸਾਰੀਆਂ ਪੂਰੀਆਂ ਹੋਣ ਵਾਲੀਆਂ ਹੀ ਨੇ। ਪਾਣੀ ਦਾ ਜਿਹੜਾ ਇੱਥੇ ਪਿੰਡ ਦੇ ਪਾਣੀ ਦਾ ਸਰਪੰਚ ਸਾਹਿਬਾਂ ਨੇ ਵੀ ਕਿਹਾ, ਪਾਣੀ ਖਰਾਬ ਹੋ ਗਿਆ ਥੱਲੇ ਧਰਤੀ ਵਾਲਾ, ਤੇ ਇੱਥੇ ਫਿਲਟਰਡ ਵਾਟਰ ਜਿੰਨਾ ਵੀ ਉਹਦਾ ਖਰਚਾ ਹੋਊਗਾ ਇਸ ਪਿੰਡ ਨੂੰ, ਸਾਰੇ ਪਿੰਡ ਨੂੰ ਪਾਣੀ ਮੁਹੱਈਆ, ਸਾਫ਼ ਪਾਣੀ ਮੁਹੱਈਆ ਕਰਾਉਣਾ।
ਸੋ ਫਾਰ ਜਿਹੜਾ ਅੰਦਾਜ਼ਾ ਹੈਗਾ ਦੋ ਕਰੋੜ ਬਿਆਸੀ ਲੱਖ ਦਾ ਹੈ। ਤੇ ਇਹ ਅੱਜ ਹੀ ਮੈਂ ਡੀਸੀ ਸਾਹਿਬ ਨੂੰ ਕਹਿਤਾ। ਤੇ ਤੁਸੀਂ ਇਹ ਪਾਣੀ ਵਾਲਾ ਜਿਹੜਾ ਮਸਲਾ, ਸਭ ਤੋਂ ਵੱਡਾ ਤਾਂ ਇਹੀ ਹੈ ਕਿ ਆਪਾਂ ਨੂੰ ਪੀਣ ਵਾਲਾ ਪਾਣੀ ਸਾਫ਼ ਮਿਲੇ, ਹਵਾ ਸਾਫ਼ ਮਿਲੇ, ਇਹ ਬੁਨਿਆਦੀ ਸਹੂਲਤਾਂ 'ਚ ਆ ਜਾਂਦਾ। ਇੱਕ ਦਸ ਐਮ ਐਮ ਦੀ ਇਨਡੋਰ ਰੇਂਜ, ਸ਼ੂਟਿੰਗ ਦੀ ਰੇਂਜ, ਦੋ ਕਰੋੜ ਰੁਪਈਆ ਉਹਦੇ ਵਾਸਤੇ। ਤੇ ਜਿਹੜੀ ਹਲਵਾਰੇ ਨੂੰ ਸੜਕ ਜਾਂਦੀ ਹੈ, ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਏਅਰਪੋਰਟ, ਉਹਦੀ ਫੋਰ ਲੇਨਿੰਗ ਕਰਨੀ ਹੈ ਲਲਤੋਂ ਕਲਾਂ ਤੋਂ ਪੱਖੋਵਾਲ ਤੱਕ, ਉਹ ਵੀ ਉਹਦਾ ਵੀ ਪ੍ਰਬੰਧ ਜਿਹੜਾ ਉਹ ਸਿੱਧੀ ਕਰਤਾਰ ਸਿੰਘ ਸਰਾਭਾ ਰੋਡ ਜਿਹੜੀ ਹੈ, ਉਹਨਾਂ ਦੇ ਨਾਂ ਤੇ ਜਿਹੜਾ ਏਅਰਪੋਰਟ ਹੈ ਹਲਵਾਰੇ ਵਾਲਾ, ਉਹ ਤੇ ਜਾਊਗੀ। ਤੇ ਨਾਲ ਨਾਲ ਕਿਉਂਕਿ ਉਹ ਆਪ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਸਟੂਡੈਂਟ ਸੀ ਤੇ ਪਾਇਲਟ ਬਣਨ ਲਈ ਗਏ ਸੀ ਟ੍ਰੇਨਿੰਗ ਲੈਣ, ਤਾਂ ਇੱਥੇ ਇੱਕ ਏਅਰ ਫੋਰਸ ਅਕੈਡਮੀ ਦੀ ਟ੍ਰੇਨਿੰਗ ਵਾਸਤੇ ਮੰਗ ਕੀਤੀ ਗਈ ਹੈ ਤਾਂ ਕਿ ਪਾਇਲਟ ਤੇ ਡਰੋਨ ਚਲਾਉਣ ਵਾਲੇ ਜਿਹੜੇ ਟੈਕਨੀਕਲ ਸਟਾਫ ਹੈ ਉਹ ਇੱਥੋਂ ਤਿਆਰ ਹੋ ਸਕੇ। ਇਹ ਸਿਰਫ ਸਰਾਭੇ ਪਿੰਡ ਵਾਲੇ ਮੰਗ ਸਕਦੇ ਆ ਜਾਂ ਕੁਝ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਗੱਲ ਦਾ, ਉਹ ਟੈਕਨੀਕਲੀ ਇਸ ਗੱਲੋਂ ਸਾਊਂਡ ਨੇ। ਤੇ ਨਾਲ ਨਾਲ ਫੋਰੈਸਟ ਨਰਸਰੀ ਹੈ, ਉਹਨੂੰ ਵੀ ਉਨਾਨਵੇਂ ਲੱਖ ਰੁਪਈਆ ਲੇਟੈਸਟ ਟੈਕਨੋਲੋਜੀ ਨਾਲ ਉਹਨੂੰ ਬਣਾਇਆ ਜਾਊਗਾ। ਤੇ ਟੋਟਲ ਪੰਤਾਲੀ ਕਰੋੜ ਚੁਰਾਸੀ ਲੱਖ ਰੁਪਈਆ ਇਸ ਪਿੰਡ ਨੂੰ ਅੱਜ ਅਨਾਉਂਸ ਕਰਨ ਲੱਗੇ। ਉਹ ਮੈਂ ਆ ਕੇ ਸਾਰੀਆਂ ਮੰਗਾਂ ਬਾਰੇ ਪੁੱਛਿਆ ਵੀ ਹੈ, ਟੈਕਨੀਕਲੀ ਸਾਰਾ ਕੁਝ ਸਹੀ ਹੈ। ਤੇ ਜਿਵੇਂ ਜਿਵੇਂ ਐਸਟੀਮੇਟ ਆਈ ਜਾਣਗੇ, ਪੈਸੇ ਵੀ ਆਈ ਜਾਣਗੇ। ਗਰਾਊਂਡ ਨੂੰ ਵੱਡੇ ਸਟੇਡੀਅਮ ਦੇ ਰੂਪ ਚ ਬਦਲਾਂਗੇ। ਸਾਹਮਣੇ ਜਿਹੜੀ ਯਾਦਗਾਰ ਹੈ, ਉਹ ਕਲੱਬ ਉਹਦੀ ਮੇਨਟੇਨੈਂਸ ਕਰਦਾ ਹੈ, ਉਹਦੇ ਵਾਸਤੇ ਵੀ ਜਿੰਨਾ ਫੰਡ ਹੋਊਗਾ, ਕਿਉਂਕਿ ਇਸ ਪਿੰਡ ਵਾਲਿਆਂ ਦਾ ਜਾਂ ਇਹੋ ਜਿਹੇ ਇਨਕਲਾਬੀ ਪਿੰਡਾਂ ਵਾਲਿਆਂ ਨੂੰ ਮੰਗ ਪੱਤਰ ਦੇਣ ਦੀ ਲੋੜ ਨਹੀਂ, ਤੁਸੀਂ ਹੱਕ ਪੱਤਰ ਕਿਹਾ ਕਰੋ, ਇਹ ਤੁਹਾਡਾ ਹੱਕ ਬਣਦਾ ਹੈ, ਕਿਉਂਕਿ ਦੇਸ਼ ਲੈ ਕੇ ਦਿੱਤਾ ਜਿਹੜੇ ਮੁਲਕ ਨੇ, ਉਸ ਮੁਲਕ ਵਾਸਤੇ ਖਜ਼ਾਨੇ ਹਮੇਸ਼ਾ ਖੁੱਲ੍ਹੇ ਹੀ ਰਹਿਣੇ ਚਾਹੀਦੇ ਆ ਸਰਕਾਰਾਂ ਦੇ। ਸੋ ਬਹੁਤ ਮੈਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਤੁਸੀਂ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਹੈ ਵੱਡੀ ਪੰਜਾਬ ਦੀ ਬਤੌਰ ਮੁੱਖ ਮੰਤਰੀ, ਤੇ ਮੈਂ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਹੋ ਜਿਹੇ ਕੰਮ ਕਰਕੇ ਜਾਈਏ ਜਿਹਨੂੰ ਦੁਨੀਆ ਯਾਦ ਕਰੇ। ਗਲੀਆਂ ਨਾਲੀਆਂ ਜਾਂ ਕੋਈ ਆ ਜਿਹੜੇ ਛੋਟੇ ਕੰਮ ਨੇ ਤਾਂ ਹੁੰਦੇ ਰਹਿੰਦੇ ਨੇ, ਪਰ ਇਹ ਹੈ ਵੀ ਆਪਣੇ ਸ਼ਹੀਦਾਂ ਨੂੰ ਯਾਦ ਰੱਖੀਏ ਕਿਵੇਂ। ਮੈਂ ਜਦੋਂ ਪਿਛਲੀ ਵਾਰ ਆਇਆ ਸੀ, ਮੈਂ ਉੱਪਰ ਦੀ ਸਾਰਿਆਂ ਨੂੰ ਮਿਲ ਕੇ ਗਿਆ ਸੀ ਤੇ ਮੈਨੂੰ ਵੱਧ ਤੋਂ ਵੱਧ ਲੋਕਾਂ ਨੇ ਕਿਹਾ ਬਾਬਾ ਜੀ ਦੇ ਨਾਂ ਦੀ ਛੁੱਟੀ ਕਰ ਦਿਓ ਜੀ। ਸੋਲਾਂ ਨਵੰਬਰ ਨੂੰ ਛੁੱਟੀ ਨਹੀਂ ਸੀ। ਉਦੋਂ ਮੈਨੂੰ ਪਤਾ ਲੱਗਿਆ ਵੀ ਬਾਬਾ ਜੀ, ਕਿਉਂਕਿ ਆਪਾਂ ਆਪਣੇ ਪੁਰਖਿਆਂ ਨੂੰ ਬਾਬਾ ਕਹਿੰਦੇ ਆ, ਦਾਦੇ ਨੂੰ ਵੀ ਬਾਬਾ ਕਹਿੰਦੇ ਆ। ਤੇ ਉਸੇ ਦਿਨ ਹੀ ਮੈਂ ਜਦੋਂ ਗਿਆ ਘਰ ਤੇ ਮੈਂ ਅਫਸਰਾਂ ਨੂੰ ਅਗਲੇ ਦਿਨ ਬੁਲਾ ਕੇ ਮੈਂ ਕਿਹਾ ਵੀ ਅਗਲੀ ਸੋਲਾਂ ਨਵੰਬਰ ਤੋਂ ਛੁੱਟੀ ਹੋਣੀ ਚਾਹੀਦੀ ਹੈ, ਪਤਾ ਲੱਗੇ ਕਿਹਦੇ ਨਾਂ ਦੀ ਛੁੱਟੀ ਹੈ, ਕਰਤਾਰ ਸਿੰਘ ਸਰਾਭੇ ਦੇ ਨਾਂ ਦੀ ਛੁੱਟੀ ਹੈ। ਛੁੱਟੀ ਦਾ ਮਤਲਬ ਇਹ ਨਹੀਂ ਹੈਗਾ, ਛੁੱਟੀ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਉਹਦੇ ਸਕੂਲ ਨਹੀਂ ਜਾਣਾ ਜਾਂ ਦਫ਼ਤਰ ਨਹੀਂ ਜਾਣਾ। ਛੁੱਟੀ ਦਾ ਮਤਲਬ ਇਹ ਹੈ ਕਿ ਉਸ ਦਿਨ ਬੱਚੇ ਆਪਣੇ ਪੇਰੈਂਟਸ ਨੂੰ ਪੁੱਛਦੇ ਨੇ ਕਿ ਅੱਜ ਛੁੱਟੀ ਕਿਉਂ ਹੈ, ਤਾਂ ਫਿਰ ਪੇਰੈਂਟਸ ਨੂੰ ਦੱਸਣ ਦਾ ਮੌਕਾ ਮਿਲਦਾ ਹੈ ਕਿ ਬੇਟੇ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਨੂੰ ਫਾਂਸੀ ਲੱਗੀ ਸੀ। ਫਿਰ ਉਹ ਪੁੱਛਦੇ ਨੇ ਕਰਤਾਰ ਸਿੰਘ ਸਰਾਭਾ ਕੌਣ ਸੀ? ਆਹੀ ਸਵਾਲ ਪੈਦਾ ਹੋਣ ਦਾ ਮਤਲਬ ਛੁੱਟੀ ਹੈ। ਫਿਰ ਉਹ ਬਾਪੂ ਨੂੰ ਦੱਸਣ ਦਾ ਮੌਕਾ ਮਿਲ ਜਾਂਦਾ ਉਹ ਕੌਣ ਸੀ। ਫਿਰ ਭਾਵੇਂ ਮੈਨੂੰ ਸਾਰੀ ਸਟੋਰੀ ਸੁਣਾ ਦਿਓ ਵੀ, ਨਹੀਂ ਤਾਂ ਆਪਣੇ ਕੰਮਾਂ ਕਾਰਾਂ 'ਚ ਆਪਾਂ ਇਕੱਲੀ ਤੇਈ ਮਾਰਚ ਜਾਂ ਸੋਲਾਂ ਨਵੰਬਰ ਗਿਣਦੇ ਆ। ਤੇਈ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਵਸ ਹੈ ਤੇ ਸੋਲਾਂ ਨਵੰਬਰ ਨੂੰ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ। ਸੋ ਛੁੱਟੀ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਕੋਈ ਦਫ਼ਤਰ ਤੋਂ ਆਫ ਹੋ ਗਏ ਜਾਂ ਸਕੂਲ ਨਹੀਂ ਜਾਣਾ, ਮੌਜਾਂ ਨੇ। ਉਹ ਛੁੱਟੀ ਦਾ ਮਤਲਬ ਇਹ ਹੈ ਕਿ ਉਸ ਦਿਨ ਘਰਾਂ 'ਚ ਡਿਸਕਸ਼ਨ ਹੋਵੇ, ਅਖਬਾਰਾਂ 'ਚ ਫੋਟੋਆਂ ਛਪਣ, ਅਖਬਾਰਾਂ 'ਚ ਲੇਖ ਛਪਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਲੱਗ ਸਕੇ ਕਿ ਜਿਹੜੀ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਆ, ਆ ਜਿਹੜੀਆਂ ਆਜ਼ਾਦੀਆਂ ਨੇ ਇਹ ਕੋਈ ਰਿਓੜੀਆਂ ਵੇਚ ਕੇ ਨਹੀਂ ਮਿਲੀਆਂ, ਇਹਦੇ ਵਾਸਤੇ ਸਿਰ ਦੇਣੇ ਪਏ ਨੇ ਸਾਡੇ ਪੁਰਖਿਆਂ ਨੂੰ, ਇਹਦੇ ਵਾਸਤੇ ਕੁਰਬਾਨੀਆਂ ਕਰਨੀਆਂ ਪਈਆਂ। ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਸੱਦਾ ਪੱਤਰ ਹੈ, ਤੇਈ, ਚੌਵੀ, ਪੱਚੀ ਨਵੰਬਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਮਾਗਮ ਕਰ ਰਹੇ ਹਾਂ, ਜਿਹਦੇ ਵਿੱਚ ਅਦੁੱਤੀ ਕੀਰਤਨ ਵੀ ਨੇ, ਲਾਈਟ ਐਂਡ ਸਾਊਂਡ ਸ਼ੋਅ ਨੇ, ਮਿਊਜ਼ੀਅਮ ਵੀ ਦਿਖਾਏ ਜਾਣਗੇ। ਕਦੇ ਜੇ ਪਹਿਲਾਂ ਮਗਰੋਂ ਵੀ ਜਾਓਗੇ ਤਾਂ ਦੇਖ ਕੇ ਆਇਓ ਜਰੂਰ ਆਨੰਦ ਅਨੰਦਪੁਰ ਸਾਹਿਬ, ਜਿੱਥੇ ਖਾਲਸੇ ਦੀ ਧਰਤੀ ਕਿਹਾ ਜਾਂਦਾ ਹੈ। ਭਾਈ ਜੈਤਾ ਜੀ, ਭਾਈ ਦਿਆਲਾ ਜੀ, ਭਾਈ ਸਤੀਦਾਸ, ਭਾਈ ਮਤੀਦਾਸ, ਉਹਨਾਂ ਦੀਆਂ ਕੁਰਬਾਨੀਆਂ ਨੂੰ ਵੀ ਯਾਦ ਕੀਤਾ ਜਾਂਦਾ ਹੈ।